ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਮਸਰਾਲਾ ਵਿੱਚ ਉਸ ਵਲੇ ਮਾਤਮ ਛਾ ਗਿਆ ਜਦ ਇਸ ਪਿੰਡ ਦੇ 24 ਸਾਲਾ ਨੌਜਵਾਨ ਦੀ ਕਨੇਡਾ ਦੇ ਬ੍ਰੈਂਟਨ ਸ਼ਹਿਰ ਵਿੱਚ ਹਾਰਟ ਅਟੈਕ ਨਾਲ ਮੌਤ ਹੋ ਗਈ ਇਸ ਸਬੰਧੀ ਤਪਸਥਾਨ ਤੰਤਨ ਬ੍ਰਮ ਗਿਆਨੀ ਬਾਬਾ ਗਰੀਬਦਾਸ ਗੱਦੀ ਨਿਸ਼ੀਨ ਬਾਬਾ ਗੁਰਸੇਵਕ ਸਿੰਘ ਦੇ ਪਿਤਾ ਨਿਸ਼ਾਨ ਸਿੰਘ ਮਸਰਾਲਾ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਅਮਨਪਾਲ ਸਿੰਘ ਕੈਨੇਡਾ ਦੇ ਸ਼ਹਿਰ ਗਿਆ ਸੀ ਤੇ 2019 ਵਿੱਚ ਗਿਆ ਸੀ ਤੇ ਕੁਝ ਮਹੀਨੇ ਪਹਿਲਾਂ ਸਤੰਬਰ 2023 ਵਿੱਚ ਆਪਣੇ ਪਰਿਵਾਰ ਨੂੰ ਮਿਲਣ ਲਈ ਪਿੰਡ ਮਸਰਾਲਾ ਆਇਆ ਸੀ ਕੁਸਮਾਰਾਂ ਤੋਂ ਬਾਅਦ ਵਾਪਸ ਕੈਨੇਡਾ ਗਿਆ ਸੀ ਉਹਨਾਂ ਦੱਸਿਆ ਕਿ ਦੁਬਾਰਾ ਭਾਰਤ ਆਉਣ ਲਈ 26 ਦਸੰਬਰ ਦੀ ਟਿਕਟ ਬੁੱਕ ਕਰਵਾਈ ਤੇ ਆਪਣਾ ਸਮਾਨ ਵੀ ਪੈਕ ਕਰ ਲਿਆ ਸੀ ਪਰ 26 ਦਸੰਬਰ ਨੂੰ ਕਰੀਬ 1 ਵਜੇ ਦੁਪਹਿਰ ਵਿੱਚ ਲੈ ਘਰ 'ਚ ਅਚਾਨਕ ਦਿਮਾਗ ਦੀ ਨਾੜੀ ਫਟ ਗਈ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਉਹ ਇਸ ਤਰ੍ਹਾਂ ਹੀ ਜਿਵੇਂ ਪਹਿਲਾਂ ਪ੍ਰੈਸ਼ਰ ਕਰਾ ਕੇ ਤੋਂ ਗਿਆ ਸੀ ਦੋ ਕੁ ਮਹੀਨੇ ਪਹਿਲਾਂ ਪ੍ਰੈਸ਼ਰ ਕਰਾਇਆ ਗਿਆ ਈ ਉਹਦੇ ਕੰਨ ਦਰਦ ਕੇ ਦੁਬਾਰਾ ਸਟਾਰਟ ਹੋਈ ਅਸੀਂ ਤੇ ਹੀ ਕਾਫੀ ਦੁਬਾਰਾ ਮੋੜਿਆ ਤੂੰ ਆ ਜਾ ਕੋਈ ਗੱਲ ਨਹੀਂ ਰੋਗ ਟਿਕ ਟਿਕਰਾਉਂਦਾ ਕਦੀ 18 ਦੀ ਕਰਾਇਆ ਕਦੀ 20 ਦੀ ਕਰਾਇਆ ਉਸ ਤੋਂ ਬਾਅਦ ਉਹਨੇ 26 ਦੀ ਕਰਾਈ 26 ਤੋਂ ਬਾਅਦ ਉਹਦੀ ਜਿਹੜੀ ਟੈਸੀਟੂ ਜੀ ਸਾਰੇ ਪੈਕ ਕਰਲੇ ਨੇ ਤੇ ਆਉਂ ਲੱਗਾ ਵਾ ਉਹ ਆਦਾ ਵੀ ਮੈਨੂੰ ਉਲਟੀ ਜੀ ਆਈ ਹੈ ਉਲਟੀ ਜੀ ਕੀਤੀ ਉਸ ਤੋਂ ਬਾਅਦ ਉਹਨੂੰ ਟੈਕ ਆ ਗਿਆ ਉਸ ਤੋਂ ਬਾਅਦ ਉਹ ਐਮਬੂਲੈਂਸ ਆਈ ਹੈ 2-4 ਮਿੰਟ ਦੇ ਵਿੱਚ ਉਹਨੂੰ ਲੈ ਗਈ ਹੈ ਉਸ ਤੋਂ ਬਾਅਦ ਜੋ ਟ੍ਰੀਟਮੈਂਟ ਉੱਥੇ ਹੋਇਆ ਪੈਂਟੋਰੀ ਵਿੱਚ ਉਹ ਡਾਕਟਰਾਂ ਨੇ ਕੀਤਾ ਉਸ ਤੋਂ ਬਾਅਦ ਉਸki ਡੈਥ ਹੋ ਗਈ ਕਿਹੜੀ ਸਨ ਚ ਗਿਆ ਸੀ ਸਾਨੂੰ 2019 ਦੇ ਵਿੱਚ ਗਿਆ ਹੈ ਕਿਹੜੀ ਸਿਟੀ ਜੀ ਮੋਲ ਹੈ ਬ੍ਰਾਮਟਨ ਗਿਆ ਹੈ ਟਮਟਨ ਗਿਆ ਹੈ ਕਿੰਨੀ ਐਜ ਕਿੰਨੀ 24 ਸਾਲ ਦੀ ਹੈ ਜੀ ਬਾ ਤਾਂ ਉਹ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਉਹਨੇ ਗੱਲਬਾਤ ਕੀਤੀ ਆ ਉਸ ਤੋਂ ਬਾਅਦ ਕੋਈ ਗੱਲ ਮੈਸੇਜ ਹੰਦੇ ਹੀ ਉਹਦੇ ਉਸ ਤੋਂ ਬਾਅਦ ਮੈਸੇਜ ਹੁਣੇ ਵੀ ਬੰਦ ਹੋ ਗਏ ਮੈਰਿਟ ਕੇ ਅਨਮੈਰਿਟ ਅਨਮੈਰਿਟ ਕੀ ਅਪੀਲ ਕਰਦੇ ਆਪਾਂ ਸਰਕਾਰਾਂ ਨੂੰ ਭਾਰਤ ਸਰਕਾਰ ਨੂੰ ਜਾਂ ਆਪਣੀ ਪੰਜਾਬ ਸਰਕਾਰ ਭਾਰਤ ਸਰਕਾਰ ਨੂੰ ਮੈਂ ਇਹ ਅਪੀਲ ਕਰਦੇ ਆਂ ਵੀ ਇੱਥੇ ਕੰਮ ਬਾਹਰ ਵਧਿਆ ਹੋਏ ਤੇ ਲੋਕ ਬੱਚਿਆਂ ਨੂੰ ਬਾਹਰ ਜਾਣ ਦੀ ਲੋੜੀ ਦੀ ਜੇ ਇੱਥੇ ਕੰਮ ਨਹੀਂ ਤੇ ਫਿਰ ਬਾਅਦ ਵਿੱਚ ਬੱਚੇ ਤੱਕੇ ਖਾਦੇ ਬਾਤ ਤੁਰੇ ਫਿਰਦੇ ਮਜਬੂਰੀਆਂ ਕਰਕੇ ਜਾਣਾ ਪੈਂਦਾ ਉਹਦਾ ਕੋਈ ਇਹੀ ਬੀਲ ਕਰਦੇ ਬੇਤ ਤੇ ਕੋਈ ਕਾਰੋਬਾਰ ਦੇ ਸਾਧਨ ਵਧੀਆ ਉਨਤੇ ਬੱਚਿਆਂ ਨੂੰ ਆਪੇ ਉਹਨੂੰ ਟੰਗੀਆਂ ਨਾ ਆਉਣ ਬਾਅਦ ਦੇ ਵਿੱਚ ਇਹ ਹੀ ਅਪੀਲ ਕਰਦੇ ਕੀ ਕਰਨੀ ਕਿ ਅਜੇ ਦਿਨ ਸਾਨੂੰ ਖਬਰਾਂ ਮਿਲਦੀ ਹੈ ਆਪਣੇ ਕੈਨੇਡਾ ਜਾਂ ਆਨ ਕੰਟਰੀ ਦੇ ਐਸਾ ਹੀ ਮੰਦ ਭੰਗੇ ਘਟਨਾਵਾਂ ਹੋ ਰਹੀਆਂ ਕੀ ਕਾਰ ਲੱਗਦਾ ਤੁਹਾਨੂੰ ਇਹ ਹੀ ਕਾਰਨ ਹੈ ਜੀ ਕੀ ਕਰਨਾ ਵੀ ਕੰਮ ਇੱਥੇ ਹੈ ਨਹੀਂ ਉੱਥੇ ਬਜਾਰੇ ਬੱਚੇ ਠੱਕੇ ਖਾਂਦੇ ਫਿਰਨੇ ਤੁਸੀਂ ਦੇਖ ਰਹੇ ਹੋ ਬਾਅਦ ਦੇ ਦੇਸ਼ਾਂ ਦੇ ਕਿਹੜਾ ਕੰਮ ਕੋ ਹੈਗਾ ਹੈਗਾ ਕੋਈ ਕੰਮ ਤਾਂ ਹੈ ਨਹੀਂ ਜੇ ਕਿਸੇ ਤੋਂ ਪੁੱਛ ਲੋ ਕੋਈ ਕਹਿੰਦਾ ਮੇਰੇ ਬੱਚੇ ਨੂੰ ਕੰਮ ਨਹੀਂ ਮਿਲਿਆ ਕੋਈ ਮੇਰੇ ਬੱਚਾ ਵੇਲਾ ਬੈਠਾ ਕੋਈ ਕੁਛ ਕਰਦੇ ਜੇ ਇੱਥੇ ਕੰਮ ਹੋ ਦੇ ਬਾਹਰ ਜਾਣ ਦੀ ਲੋੜ ਹੀ ਨਹੀਂ ਇਹੀ ਅਪੀਲ ਕਰਦੇ ਆ ਸਰਕਾਰ ਨੂੰ ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਮਸਰਾਲਾ ਵਿੱਚ ਉਸ ਵਲੇ ਮਾਤਮ ਛਾ ਗਿਆ ਜਦ ਇਸ ਪਿੰਡ ਦੇ 24 ਸਾਲਾਂ ਨੌਜਵਾਨ ਦੀ ਕਨੇਡਾ ਦੇ ਬ੍ਰੈਂਟਨ ਸ਼ਹਿਰ ਵਿੱਚ ਹਾਰਟ ਅਟੈਕ ਨਾਲ ਮੌਤ ਹੋ ਗਈ ਇਸ ਸਬੰਧੀ ਤਪਸਥਾਨ ਤੰਤਨ ਬ੍ਰਮ ਗਿਆਨੀ ਬਾਬਾ ਗਰੀਬਦਾਸ ਗੱਦੀ ਨਿਸ਼ੀਨ ਬਾਬਾ ਗੁਰਸੇਵਕ ਸਿੰਘ ਦੇ ਪਿਤਾ ਨਿਸ਼ਾਨ ਸਿੰਘ ਮਸਰਾਲਾ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਅਮਨਪਾਲ ਸਿੰਘ ਕੈਨੇਡਾ ਦੇ ਸ਼ਹਿਰ ਗਿਆ ਸੀ ਤੇ 2019 ਵਿੱਚ ਗਿਆ ਸੀ ਤੇ ਕੁਝ ਮਹੀਨੇ ਪਹਿਲਾਂ ਸਤੰਬਰ 2023 ਵਿੱਚ ਆਪਣੇ ਪਰਿਵਾਰ ਨੂੰ ਮਿਲਣ ਲਈ ਪਿੰਡ ਮਸਰਾਲਾ ਆਇਆ ਸੀ ਕੁਝ ਸਮਾਂ ਰਹਿਣ ਤੋਂ ਬਾਅਦ ਵਾਪਸ ਕੈਨੇਡਾ ਗਿਆ ਸੀ ਉਹਨਾਂ ਦੱਸਿਆ ਕਿ ਦੁਬਾਰਾ ਭਾਰਤ ਆਉਣ ਲਈ 26 ਦਸੰਬਰ ਦੀ ਟਿਕਟ ਬੁੱਕ ਕਰਵਾਈ ਤੇ ਆਪਣਾ ਸਮਾਨ ਵੀ ਪੈਕ ਕਰ ਲਿਆ ਸੀ ਪਰ 26 ਦਸੰਬਰ ਨੂੰ ਕਰੀਬ 1 ਵਜੇ ਦੁਪਹਿਰ ਵਿੱਚ ਲੈ ਘਰ 'ਚ ਅਚਾਨਕ ਦਿਮਾਗ ਦੀ ਨਾੜੀ ਫਟ ਗਈ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਉਹ ਇਸ ਤਰ੍ਹਾਂ ਹੀ ਜਿਵੇਂ ਪਹਿਲਾਂ ਪ੍ਰੈਸ਼ਰ ਕਰਾ ਕੇ ਤੋਂ ਗਿਆ ਸੀ ਦੋ ਕੁ ਮਹੀਨੇ ਪਹਿਲਾਂ ਪੇਸ਼ਨ ਕਰਾਇਆ ਗਿਆ ਹੀ ਉਹਦੇ ਕੰਨ ਦਰਦ ਫੇਰ ਦੁਬਾਰਾ ਸਟਾਰਟ ਹੋਈ ਅਸੀਂ ਤੇ ਹੀ ਕਹਿ ਫਿਰ ਦੁਬਾਰਾ ਮੁੜਿਆ ਤੂੰ ਆ ਜਾ ਕੋਈ ਗੱਲ ਨਹੀਂ ਰੋਗ ਟੈਕ ਟੈਕਰਾਉਂਦਾ ਕਦੀ 18 ਦੀ ਕਰਾਇਆ ਕਦੀ 20 ਦੀ ਕਰਾਇਆ ਉਸ ਤੋਂ ਬਾਅਦ ਉਹਨੇ 26 ਦੀ ਕਰਾਈ 26 ਤੋਂ ਬਾਅਦ ਉਹਦੀ ਜਿਹੜੀ ਟੈਸੀਟੂ ਜੀ ਸਾਰੇ ਪੈਕ ਕਰਲੇ ਨੇ ਤੇ ਔਨ ਲੱਗਾ ਉਹ ਆਦਾ ਵੀ ਮੈਨੂੰ ਉਲਟੀ ਜੀ ਆਈ ਹੈ ਉਲਟੀ ਜੀ ਕੀਤੀ ਉਸ ਤੋਂ ਬਾਅਦ ਉਹਨੂੰ ਟੈਕ ਆ ਗਿਆ ਉਸ ਤੋਂ ਬਾਅਦ ਉਹ ਐਮਬੂਲੈਂਸ ਆਈ ਐ। 2-4 ਮਿੰਟ ਦੇ ਵਿੱਚ ਉਹਨੂੰ ਲੈ ਗਈ ਐ। ਉਸ ਤੋਂ ਬਾਅਦ ਜੋ ਟ੍ਰੀਟਮੈਂਟ ਉੱਥੇ ਹੋਇਆ ਪੈਂਟੋਰੀ ਵਿੱਚ ਉਹ ਡਾਕਟਰਾਂ ਨੇ ਕੀਤਾ ਉਸ ਤੋਂ ਬਾਅਦ ਉਸकी ਡੈਥ ਹੋ ਗਈ। ਕਿਹੜੀ ਸਾਲ ਚ ਕਿਹਾ ਸੀ? ਸਾਨੂੰ 2019 ਦੇ ਵਿੱਚ ਗਿਆ ਇਹ। ਕਿਹੜੀ ਸਿਟੀ ਜੀ ਮੌਲੇ? ਬ੍ਰਾਮਟਨ ਗਿਆ। ਟਮਟਨ ਗਿਆ ਹੈ। ਕਿੰਨੀ ਐਜ ਕਿੰਨੀ? 24 ਸਾਲ ਦੀ ਹੈ ਜੀ। ਦੇ ਤਾਂ ਉਹ ਪਹਿਲਾਂ ਇੱਕ ਦਿਨ ਪਹਿਲਾਂ ਉਹਨੇ ਗੱਲਬਾਤ ਕੀਤੀ ਆ ਉਸ ਤੋਂ ਬਾਅਦ ਉਹ ਕੋਈ ਗੱਲ ਮੈਸੇਜ ਹੰਦੇ ਹੀ ਉਹਦੇ ਉਸ ਤੋਂ ਬਾਅਦ ਮੈਸੇਜ ਹੁਣੇ ਬੰਦ ਹੋ ਗਏ ਮੈਰਿਡ ਕਿ ਅਨਮੈਰਿਡ ਅਨਮੈਰਿਡ ਕੀ ਅਪੀਲ ਕਰਦੇ ਆਪਾਂ ਸਰਕਾਰਾਂ ਨੂੰ ਭਾਰਤ ਸਰਕਾਰ ਨੂੰ ਜਾਂ ਆਪਣੀ ਪੰਜਾਬ ਸਰਕਾਰ ਭਾਰਤ ਸਰਕਾਰ ਨੂੰ ਮੈਂ ਇਹ ਅਪੀਲ ਕਰਦੇ ਆਂ ਵੀ ਇੱਥੇ ਕੰਮ ਬਾਰ ਵਧੀਆ ਹੋਏ ਤੇ ਲੋਕ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਜੇ ਇੱਥੇ ਕੰਮ ਹੀ ਤੇ ਫਿਰ ਬਾਅਦ ਵਿੱਚ ਬੱਚੇ ਤੱਕੇ ਖਾਦੇ ਬਾਤ ਤੁਰੇ ਫਿਰਦੇ ਮਜਬੂਰੀਆਂ ਕਰਕੇ ਜਾਣਾ ਪੈਂਦਾ ਉਹਦਾ ਕੋਈ ਲੋੜ ਨਹੀਂ ਇਹੀ ਬੀਲ ਕਰਦੇ ਵੀ ਇੱਥੇ ਕੋਈ ਕਾਰੋਬਾਰ ਦੇ ਵਿੱਚ ਸਾਧਨ ਵਧੀਆ ਹੁੰਦੇ ਬੱਚਿਆਂ ਨੂੰ ਮਾਂ ਪਿਓ ਨੂੰ ਟੰਗੀਆਂ ਨਾ ਆਉਣ ਬਾਅਦ ਵਿੱਚ ਇਹਹੀ ਅਪੀਲ ਕਰਦੇ ਕੀ ਕਾਰਨ ਕਿ ਅੱਜ ਦਿਨ ਸਾਨੂੰ ਖਬਰਾਂ ਮਿਲਦੀਆਂ ਆਪਣੇ ਪਿੰਡਾਂ ਦਾ ਆਨ ਕੰਟਰੀ ਦਾ ਐਸਾ ਹੀ ਮੰਦ ਭੰਗੇ ਕਟਨਾਵਾ ਹੋ ਰਹੀਆਂ ਕੀ ਕਾਰਨ ਲੱਗਦਾ ਤੁਹਾਨੂੰ ਇਹੀ ਕਾਰਨ ਹੈ ਜੀ ਕੀ ਕਰਨਾ ਵੀ ਕੰਮ ਇੱਥੇ ਹੈ ਨਹੀਂ ਹੈ ਉੱਥੇ ਬਿਜਾਰੇ ਬੱਚੇ ਠੱਕੇ ਖਾਂਦੇ ਫਿਰ ਦੇਖ ਰਹਿੰਦੇ ਬਾਹਰ ਦੇ ਦੇਸ਼ਾਂ 'ਚ ਕਿਹੜਾ ਕੰਮ ਕੋ ਹੈਗਾ ਹੈਗਾ ਕੋਈ ਕੰਮ ਤਾਂ ਹੈ ਨਹੀਂ ਹੈ ਜੀ ਕਿਸੇ ਤੋਂ ਪੁੱਛ ਲੋ ਕੋਈ ਕਹਿੰਦਾ ਮੇਰੇ ਬੱਚੇ ਨੂੰ ਕੰਮ ਨਹੀਂ ਮਿਲਿਆ ਕੋਈ ਮੇਰੇ ਬੱਚਾ ਪੇਲਾ ਬੈਠਾ ਕੋਈ ਕੁਛ ਕਰ ਦੇ ਜੇ ਇੱਥੇ ਕੰਮ ਹੋਵੇ ਬਾਹਰ ਜਾਂਦੀ ਲੋੜੀ ਨਹੀਂ ਇਹੀ ਅਪੀਲ ਕਰਦੇ ਆ ਸਰਕਾਰ ਨੂੰ